ਹਾਂਜੀ, ਕੀ ਨਾਮ ਜੀ ਆਪਣਾ?
ਲਾਡੀ ਭਾਜੀ।
ਜੀ, ਕੀ ਹੋਇਆ ਸਰ?
ਇਹ ਭਾਜੀ ਨਾੜ ਕਰਕੇ ਨਾੜ ਨੂੰ ਅੱਗ ਲਾਈ ਆ। ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ।
ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਗੱਡੀਆਂ ਦੋਹਾਂ ਤੋਂ ਗੱਡੀਆਂ ਨੂੰ ਨੁਕਸਾਨ ਹੋ ਗਿਆ, ਉਹ ਵੇਖੋ ਟੋਟਲ ਲਾਸ ਹੀ ਹੋ ਗਈ।
ਕਿੰਨਾ ਨੁਕਸਾਨ ਆ ਗਿਆ?
ਨੁਕਸਾਨ ਘੱਟੋ ਘੱਟ 70-80 ਲੱਖ ਦਾ ਨੁਕਸਾਨ ਤੇ ਹੈ ਹੀ ਇਹਦਾ।
ਕਿਹਨੂੰ ਜ਼ਿੰਮੇਵਾਰ ਮੰਨਦੇ ਜੀ?
ਅਸੀਂ ਯਾਰ ਇਹ ਜ਼ਿਮੀਂਦਾਰ ਨੂੰ ਮੰਨਦੇ ਆ। ਜ਼ਿਮੀਂਦਾਰ ਨੂੰ ਪਤਾ ਹੁੰਦਿਆਂ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਓ।
ਨਾ ਲਾਓ।
ਪਰ ਇਹ ਮੁੜਦੇ ਹੀ।
ਇਹਨਾਂ ਨੇ ਮੁੜਿਆ ਹੀ ਨਹੀਂ।
ਕਿਹਨੂੰ ਡੱਕਿਆ?
ਹਾਂ, ਆ ਸਾਰੇ ਲੱਗੀ ਅੱਗ, ਸਾਰੇ ਪਾਸੇ ਲਾਈ ਇਹਨਾਂ ਨੇ ਅੱਗ।
ਕੀ ਮੰਗ ਕਰਦੇ?
ਮੰਗ ਇਹੋ ਹੀ ਵੀ ਸਾਡਾ ਕਰਾਓ ਫੈਸਲਾ ਇਹਨਾਂ ਦਾ।
ਨੁਕਸਾਨ ਦੀ ਭਰਪਾਈ ਹੋਵੇ।
ਨੁਕਸਾਨ ਦੀ ਭਰਾਈ ਹੋਏ। ਇਹਨਾਂ ਨੇ ਅੱਗ ਜਾਣ ਕੇ ਲਾਈ, ਪਤਾ ਸਵੇਰ ਦੀ ਨਹੀਂ ਲਾਈ ਇਹਨਾਂ ਨੇ। ਇਹਨਾਂ ਨੂੰ ਪਤਾ ਵੀ ਹੁਣ ਭੈਣ ਚੋ ਗੱਡੀਆਂ ਖਲੋਤੀਆਂ, ਤੁਸੀਂ ਨਾ ਲਾਓ। ਇਹਨਾਂ ਜਾਣ ਬੁੱਝ ਕੇ ਲਾਈ ਇਹ, ਪਤਾ ਹਵਾ ਚੱਲਣ ਦੀ, ਨਾਲ ਹੀ ਗੱਡੀਆਂ, ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀ ਹੈ, ਦੋ ਨਿਕਲ ਗਈਆਂ ਇੱਥੋਂ।
ਕੀ ਨਾਮ ਹੈ ਜੀ ਆਪਣਾ?
ਹਰਮਿੰਦਰ ਸਿੰਘ ਜੀ।
ਕੀ ਗੱਲ ਹੋਈ ਸਾਰੀ?
ਇਹ ਸਰ ਜੀ, ਇਧਰੋਂ ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਏ। ਸਾਰੀਆਂ ਟੋਟਲ ਲਾਸ ਹੋ ਗਈਆਂ, ਵੇਖੋ, ਸਾਰੀਆਂ ਬਲ ਗਈਆਂ ਗੱਡੀਆਂ।
ਕਿੰਨਾ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਵੇਖ ਲਓ, 14-15 ਲੱਖ ਦੀ ਗੱਡੀ ਆ, ਵਿੱਚ ਕਣਕ ਆ ਕੁੜੀ, ਉਹ ਵੀ ਅੱਗ ਲੱਗ ਗਈ ਹੈ ਕਣਕ ਨੂੰ ਵੀ।
ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਨਾੜ ਨੂੰ ਅੱਗ ਨਾ ਲਾਈ ਜਾਵੇ।
ਹਾਂਜੀ ਹਾਂਜੀ, ਸਰਕਾਰ ਨੂੰ ਇਹੋ ਹਦਾਇਤ ਆ, ਨਾੜ ਨੂੰ ਅੱਗ ਲਾਈ ਹੈ, ਨਾ ਲਾਈ ਜਾਵੇ ਜੀ।
ਕਿੱਦਾਂ ਦੇਖਦੇ ਹੋ, ਮਾੜੀ ਗੱਲ ਹੈ ਕਿ ਹੋਇਆ?
ਬਹੁਤ ਮਾੜਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਹੋ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੈ ਇਹ ਸਾਨੂੰ ਦਵਾਇਆ ਜਾਵੇ।
ਫੋਨ ਕਰੋ ਭਲਾ ਪਰਲੇ ਪਾਸੇ ਨੇ।
India Crime News, जुल्म के खिलाफ जंग। आप देख रहे हैं India Crime News.